ਕੀ ਹਾਲ ਕਰੀ ਫਿਰਦੀ ਆ ਤੂੰ ਆਪਣਾ? ਰੋ ਨਾ ਭੈਣੇ, ਰੋ ਨਾ ਮੇਰੀ ਭੈਣ।
ਪਲੀਜ਼ ਡੈਟੋਲ ਜੀ ਗੇਰ ਦੇ ਪਲੀਜ਼।
ਰਜਿੰਦਰਾ ਹਸਪਤਾਲ ਪਟਿਆਲੇ ਸੀਗੀ, ਉਹਨਾਂ ਨੇ ਪੱਟੀ ਨਹੀਂ ਕੀਤੀ ਉਹਨਾਂ ਨੇ?
ਬਸ ਪੱਟੀ ਕਦੀ ਕਰਦੇ ਕਦੀ ਨਹੀਂ ਜੀ, ਬ੍ਰਾਂਡੇ ਮਾਤੀ ਮੈਂ।
ਅੱਛਾ, ਸ਼ੂਗਰ ਕਰਕੇ
ਨਹੀਂ ਨਹੀਂ, ਇਹਨੂੰ ਨਾ ਛੇੜ। ਆਏ ਇਹਨੂੰ ਨਾ ਛੇੜ ਪਲੀਜ਼, ਇਹਨੂੰ ਨਾ ਛੇੜ।
ਜ਼ਖਮ ਸੁੱਕ ਜੂਗਾ, ਨਹੀਂ ਤਾਂ ਫਿਰ ਪੈਰ ਕੱਟਣਾ ਪੈਣਾ ਡਾਕਟਰਾਂ ਦੀਆਂ।
ਆਈ ਮਰ ਗਈ। ਆ ਆ ਆਈ ਮਰ ਗਈ, ਆਈ ਮਰ ਗਈ।
ਚੰਗਾ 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 ਚੰਗਾ, ਨਹੀਂ ਕਰਦੇ, ਉੱਪਰ ਉੱਪਰੋਂ ਕੱਟ ਦਿੰਨੇ, ਉੱਪਰੋਂ ਉੱਪਰੋਂ ਕੱਟ ਦਿੰਨੇ ਭੈਣੇ, ਖੜ ਜਾ ਫਿਰ।
ਮੇਰਾ ਨੂੰ ਤਾਂ ਦੁੱਖ ਲਗਾ, ਆਈ ਮੈਂ ਮਰ ਜੂੰਗੀ। ਆ ਆ ਆਈ ਆ ਬਸ ਆਈ ਆਈ।
ਬਸ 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 ਭੈਣੇ। ਚਾਚੇ ਤਾਏ, ਮਾਮੇ, ਮਾਸੀਆਂ।
ਇਹ ਮਾਤਾ ਜੀ ਨੇ। ਆ ਇੱਧਰ ਰੇਲਵੇ ਸਟੇਸ਼ਨ ਹੈ ਜੀ। ਇਹ ਤਾਂ ਵਿਚਾਰੀ ਦੀ ਪੈਰ 'ਚ ਸਾਰੇ ਭਾਜੀ ਕੀੜੇ ਪਏ ਹੋਏ ਨੇ ਬਹੁਤ।
ਮੈਨੂੰ ਆਪਣੇ ਘਰ ਰੱਖ ਕੇ ਇਲਾਜ ਕਰ ਦੇ,
ਆਪਣੇ ਘਰੇ ਹੀ ਲੈ ਕੇ ਜਾਵਾਂਗਾ ਤੈਨੂੰ, ਮੈਂ ਆਪਣੇ ਭਰਾ ਨਾਲ ਗੱਲ ਕਰਨ ਆ।
ਮੈਨੂੰ ਰੱਖ ਦੇ ਵੀਰ ਜੀ, ਮੈਨੂੰ ਬਚਾ ਦੇ।
ਤੈਨੂੰ ਬਚਾ ਨਾ, ਰੋਣਾ ਨਹੀਂ, ਰੋਣਾ ਨਹੀਂ, ਕੋਈ ਗੱਲ ਨਹੀਂ, ਤੇਰਾ ਭਰਾ ਮੈਂ ਤੈਨੂੰ ਕੁਝ ਨਹੀਂ ਹੋਣ ਦਿੰਦਾ। ਓਏ ਹੋਏ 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 ਹੋਏ, ਤੇਰੇ ਤਾਂ ਕੀੜੇ ਪੈ ਗਏ ਨੇ, ਆ ਉਂਗਲ ਤੇ ਖਾ ਹੀ ਗਏ ਨੇ ਵੇਖ।
ਹਾਂ।
ਮੈਂ ਅੱਜ ਹੀ ਦੇਖਿਆ ਇਹਨਾਂ ਨੂੰ, ਪਹਿਲਾਂ ਕਦੀ ਉੱਥੇ ਦੇਖਿਆ ਨਹੀਂ। ਆਪਣੇ ਆਪ ਨੂੰ ਭੇਵੇ ਦਾ ਦੱਸਦੇ ਨੇ ਤੇ ਮੈਂਟਲੀ ਵੀ ਥੋੜੇ ਹੈ ਨੇ, ਤੇ ਪੈਰ ਦੇ ਇਹਨਾਂ ਦੇ ਕੀੜੇ ਪਏ ਹੋਏ ਨੇ, ਬਹੁਤ ਬੁਰਾ ਹਾਲ ਹੈ ਪੈਰ ਦਾ, ਲੱਤ ਕਿੰਨੀ ਗਲੀ ਪਈ ਹੈ, ਪੈਰ ਦੀਆਂ ਉਂਗਲਾਂ ਤੱਕ ਕੀੜੇ ਖਾ ਗਏ ਨੇ।
ਇੱਥੇ ਆਸ-ਪਾਸ ਪਤਾ ਕੀਤਾ ਇੱਥੇ ਪਏ ਸੀਗੇ?
ਨਹੀਂ, ਉੱਥੇ ਆਲੇ ਦੁਆਲੇ ਕੋਈ ਦੱਸਿਆ ਨਹੀਂ ਜੀ ਕਿਸੇ ਨੇ ਇਹਦੇ ਬਾਰੇ ਕੁਝ, ਕਹਿੰਦੇ ਕੱਲ੍ਹ ਦੀ ਦੇਖਣ ਦੇ ਆ ਇਹਨੂੰ।
ਮੈਨੇ ਕੀ ਨਾਮ ਤੁਹਾਡਾ?
ਚਰਨੋ, ਚਰਨੋ।
ਚਰਨੋ। ਪਿੰਡ ਕਿਹੜਾ ਤੁਹਾਡਾ?
ਮੇਰਾ ਪਿੰਡ ਨਵਾਂ ਬੱਸ ਸਟੈਂਡ ਦੇ ਸਿੱਧਾ ਘਨੌਰ ਹੈ।
ਕਿਹੜੇ ਸ਼ਹਿਰ 'ਚ?
ਸ਼ਹਿਰ ਤੋਂ ਬਸ ਘਨੌਰ ਹੀ ਆ ਪਿੰਡ, ਬਹਾਦਰਗੜ੍ਹ ਤੇ ਸਿੱਧਾ ਘਨੌਰ ਹੈ।
ਜ਼ਿਲ੍ਹਾ ਕਿਹੜਾ ਪੈਂਦਾ?
ਜ਼ਿਲ੍ਹਾ ਰਾਜਪੁਰਾ, ਰਾਜਪੁਰਾ।
ਪਰਿਵਾਰ 'ਚ ਕੌਣ ਕੌਣ ਤੁਹਾਡੇ?
ਸਾਰੇ ਆ, ਰੱਖਦਾ ਕੋਈ ਨਹੀਂ ਹੈ।
ਨਹੀਂ, ਕੌਣ ਕੌਣ ਆ?
ਸਾਰੀ ਭਾਬੀਆਂ, 5 6 7 8 ਭਾਬੀਆਂ। ਇੱਕ ਭਾਈ ਲੁਧਿਆਣੇ ਰਵਾ, ਪਰੌਂਠਾ ਦਾ ਕੰਮ ਕਰਾ। ਡੈਡੀ ਨੇ ਅੱਗ ਲਗਾ ਕੇ ਮਰ ਗਿਆ ਪਟਿਆਲੇ।
Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਇਹ ਮਾਤਾ ਜੀ ਨੂੰ ਭੁਪਿੰਦਰ ਵੀਰੇ ਹੁਣੀ ਸਾਡੇ ਕੋਲੇ ਅੱਜ ਪਟਿਆਲੇ ਸ਼ਹਿਰ ਤੋਂ ਲੈ ਕੇ ਆਏ ਆ।
ਬਹੁਤ ਮਾੜੀ ਹਾਲਤ ਆ ਮਾਤਾ ਦੇ ਪੈਰ ਦੀ। ਲੱਤ ਇੱਥੋਂ ਤੋਂ ਲੈ ਕੇ ਥੱਲੇ ਤੱਕ, ਪੈਰ ਤੱਕ ਸਾਰੀ ਗਲੀ ਹੋਈ ਆ, ਕੀੜੇ ਪਏ ਹੋਏ ਨੇ। ਅਸੀਂ ਤੁਹਾਨੂੰ ਜ਼ਖਮ ਨਹੀਂ ਦਿਖਾ ਸਕਦੇ। ਦਿਮਾਗੀ ਹਾਲਤ ਠੀਕ ਨਹੀਂ ਹੈ ਮਾਤਾ ਦੀ। ਮਾਤਾ ਜੀ ਦੀ ਆਉਣ ਵਾਲੀ ਜ਼ਿੰਦਗੀ ਤੰਦਰੁਸਤੀ ਭਰੀ ਹੋਵੇ, ਉਹਦੇ ਲਈ ਅਰਦਾਸ ਕਰਿਓ। ਤੇ ਮਾਤਾ ਦਾ ਘਰ ਲੱਭਣ ਲਈ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਭੁਪਿੰਦਰ ਵੀਰ ਜੀ ਨੇ, ਤੁਹਾਡਾ ਕੀ ਨਾਂ ਵੀਰੇ?
ਰਣਜੋਤ।
ਰਣਜੋਤ ਸਿੰਘ। ਤੁਹਾਡਾ ਵੀਰੇ? ਬਲਵਿੰਦਰ ਸਿੰਘ। ਇਹ ਤਿੰਨੋਂ ਭਰਾ ਇਕੱਠੇ ਹੋ ਕੇ ਇੱਕ ਦੂਸਰੇ ਦੇ ਸਹਿਯੋਗ ਸਦਕਾ, ਅਕਾਲ ਪੁਰਖ waheguru ਦੀ ਕਿਰਪਾ ਸਦਕਾ, ਇਹਨਾਂ ਦੇ ਉਪਰਾਲਾ ਸਦਕਾ ਸਾਨੂੰ ਮਾਤਾ ਦੀ ਸੇਵਾ ਕਰਨ ਦਾ ਮੌਕਾ ਮਿਲਿਆ। ਅਰਦਾਸ ਕਰਿਓ ਅਸੀਂ ਚੰਗੇ ਤੇ ਸੁਚੱਜੇ ਢੰਗ ਨਾਲ ਮਾਤਾ ਦੀ ਸਾਂਭ ਸੰਭਾਲ ਕਰ ਸਕੀਏ।
ਸਤਿ ਸ਼੍ਰੀ ਅਕਾਲ ਭੈਣੇ, ਠੀਕ ਆ? ਤੇਰੇ ਕੀੜੇ ਕਿਵੇਂ ਪੈ ਗਏ? ਕੀ ਹਾਲ ਕਰੀ ਫਿਰਦੀ ਆ ਤੂੰ ਆਪਣਾ? ਰੋ ਨਾ ਭੈਣੇ, ਰੋ ਨਾ ਮੇਰੀ ਭੈਣ। waheguru ਮਿਹਰ ਕਰਨ, ਮੇਰੀ ਭੈਣ ਨੂੰ ਤੰਦਰੁਸਤੀ ਬਖਸ਼ਣ। ਠੀਕ ਹੋ ਜਾਣਾ ਤੂੰ ਜਮਾ ਹੁਣ, ਰੋਣਾ ਨੀਗਾ, ਰੋਣਾ ਨਹੀਂ ਮੇਰੀ ਭੈਣ। ਰੋਣੀ ਕਾਹਤੋਂ ਆ? ਕੀ ਹੋਇਆ ਦੱਸ? ਹੈ ਕਮਲੀਏ, ਰੋਣਾ ਨਹੀਂ, ਤੂੰ ਠੀਕ ਹੋ ਜਾਣਾ ਹੁਣ। ਆ ਠੀਕ ਹੋ ਜਾਣੀ ਤਕਲੀਫ ਤੇਰੀ, ਠੀਕ ਹੋ ਜਾਣੀ, ਠੀਕ ਹੋ ਜਾਣੀ। ਤੇਰੇ ਘਰ ਵਾਲਾ ਹੈਗਾ? ਕੀ ਨਾਮ ਉਹਦਾ?
ਓਮ ਪ੍ਰਕਾਸ਼।
ਹੈ?
ਓਮ ਪ੍ਰਕਾਸ਼।
ਓਮ ਪ੍ਰਕਾਸ਼। ਕੀ ਕੰਮ ਕਰਦਾ ਉਹ?
ਕੋਠੇ ਬਣਾਉਣੇ ਦਾ।
ਹੈ?
ਕੋਠੇ ਬਣਾਉਣੇ।
ਘਰ ਬਣਾਉਂਦਾ?
ਹਾਂ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਅੱਜ ਆ ਜਿਹੜੀ ਭੈਣ ਨੂੰ ਤੁਸੀਂ ਆਪਣੀ ਸਕਰੀਨ ਤੇ ਦੇਖਦੇ ਹੋ, ਭੈਣ ਦੇ ਕੀੜੇ ਪਏ ਹੋਏ ਆ ਵਿਚਾਰੀ ਦੇ ਹੱਥ ਦੇ ਵਿੱਚ। ਆਪਣਾ ਨਾਮ ਚਰਨੋਂ ਦੱਸਦੀ ਆ, ਭੇਵੇ ਤੋਂ ਆ, ਹਰਿਆਣੇ ਤੋਂ, ਪਟਿਆਲੇ ਤੋਂ ਪੁਲ ਦੇ ਥੱਲਿਓਂ ਮਿਲੀ ਆ ਬੱਸ ਸਟੈਂਡ ਦੇ ਕੋਲੋਂ ਭੈਣ।
ਰਜਿੰਦਰਾ ਰਹਿ ਰਹੀ ਵੀਰ ਜੀ, ਮੈਂ ਤਾਂ 28 ਦਿਨ ਹੋਏ।
ਹੈਂ?
ਰਜਿੰਦਰਾ ਹਸਪੀਟਲ ਰਹਿ ਰਹੀ थी।
ਰਜਿੰਦਰਾ ਕੌਣ ਦਾਖਲ ਕਰਾ ਕੇ ਗਿਆ ਸੀ ਤੈਨੂੰ?
बस मैं अपने आप ही आ गई, दिमाग की दवाई चल रही मेरी।
ਤੇਰੀ ਦਵਾਈ ਚੱਲਦੀ ਸੀ? ਪਹਿਲਾਂ ਤੋਂ ਹੀ ਚੱਲਦੀ ਹੈ ਦਵਾਈ ਤੇਰੀ? ਕਿੰਨੇ ਕੁ ਟਾਈਮ ਤੋਂ?
ਬਹੁਤ ਸਾਲਾਂ ਦੇ ਚੱਲ ਰਹੀ ਹੈ।
ਤੇ ਆ ਪੈਰ ਤੇ ਕੀ ਹੋ ਗਿਆ ਫਿਰ ਤੇਰੇ?
ਆਪਣੇ ਆਪ ਹੀ ਹੋ ਗਿਆ, ਪਟਿਆਲੇ ਆ ਗਏ।
ਅੱਛਾ।
ਸੰਗੀ ਭਲੀ ਆਈ थी मैं, घर ने गिलास मारा था, वो तो ठीक हो गया था, उसके बाद ही वो खोल गया बादा।
ਘਰ ਵਾਲੇ ਨੇ ਗਲਾਸ ਕਾਹਤੋਂ ਮਾਰਿਆ?
बस 11 11 बजे आई, 11 बजे, 11 11 बज गए, रोटी ਨੂੰ ਪਾਣੀ ਪੂਣੀ ਭਰ ਕੇ ਹਟੀ थी मैं।
ਲੜਦਾ ਤੇਰੇ ਨਾਲ ਉਹ? ਹੂੰ।
बस ਲੇਟ ਹੀ ਖਾਵਾਂ ਤੇ ਰੋਟੀ, हुई ਅਚਾਨਕ ਹੀ ਗੁੱਸਾ ਆ ਗਿਆ ਉਹਨੂੰ।
ਅੱਛਾ, ਗੁੱਸਾ ਆ ਗਿਆ ਉਹਨੂੰ। ਅੱਗੇ ਵੀ ਮਾਰਦਾ ਤੇਰੇ?
ਇਹ ਦੇਖ, ਇਹ ਦੇਖ,
ਬੱਚੇ ਕਿੰਨੇ ਤੇਰੇ? ਆ ਉਹਨੇ ਮਾਰੀਆਂ ਹੋਈਆਂ ਸੱਟਾਂ?
ਇਹ ਦੇਖ।
ਗੁੱਸੇ ਵਾਲਾ, ਉਸਕੀ ਜਨਾਨੀ ਮਰ ਉਸਕੀ ਜਨਾਨੀ ਮਰ ਗਈ ਥੀ ਨਾ ਪਹਿਲਾਂ।
ਬੱਚੇ? ਹਾਂ।
ਬਸ ਪਿੰਡ ਦੇ ਘਨੌਰ ਤੇ ਮੈਨੂੰ ਲੈ ਗਏ ਤੇ।
ਤੇਰੇ ਕਿੰਨੇ ਬੱਚੇ ਆ?
ਮੇਰਾ ਇੱਕ ਮੁੰਡਾ ਐਕਸੀਡੈਂਟ ਮਾ ਪੂਰਾ ਹੋ ਗਿਆ, ਇੱਕ ਕਾਲਕਾ, ਇੱਕ ਪਹਿਲੀ ਕਾ ਦਿੱਲੀ ਗੱਡੀ ਚਲਾਵਾ ਟਪਾਰਾ ਗੱਡੀ।
ਤੇਰੇ ਦੋ ਵਿਆਹ ਹੋਏ ਆ?
ਮੇਰੇ ਵੀ ਦੋ ਹੋਏ ਵੀ, ਤਲਾਕ ਹੋ ਗਿਆ ਥਾ ਮੇਰਾ। ਇਹਦੇ ਸੁੰਡੇ ਚੱਲ ਰਹੇ ਆ।
ਆ ਕਿਵੇਂ ਪੈਰ ਤੇਰਾ ਸਾਰਾ ਗਲਿਆ ਪਿਆ ਤੇ ਕੀੜੇ ਹੀ ਕੀੜੇ।
ਆਈ ਕਰੇਲੀਓ ਨਾ ਬੀਜੀ, ਇਸਤਰੀ ਪੱਟੀ ਕਰ ਦਿਓ ਪਲੀਜ਼।
ਨਹੀਂ ਨਹੀਂ, ਜੇ ਆਪਾਂ ਇਹਨੂੰ ਛੇੜਾਂਗੇ ਨਾ, ਬਾਂਹ ਲੱਤ ਖਾ ਜਾਣਗੇ ਸਾਰੀ ਇਹ ਤਾਂ।
ਪਲੀਜ਼, ਉਹ ਡੋਲ ਜੀ ਘੇਰ ਦੇ।
ਦੇਖੋ ਜੀ, ਕਿਵੇਂ ਭੈਣ ਦੀਆਂ ਉਂਗਲਾਂ ਸਾਰੀਆਂ ਕੀੜੇ ਖਾ ਗਏ। ਦੇਖੋ, ਐਡਾ ਮੋਟਾ ਸੁੰਡ ਭੈਣ ਦੀ ਸਾਰੀ ਸਕਿਨ ਨੂੰ ਖਾਈ ਜਾਂਦਾ। ਤੇ ਇਹ ਕੀ ਕਹੀਏ ਬਸ।
ਪਲੀਜ਼ ਡਟੋਲ ਜੀ ਘੇਰ ਦੇ ਪਲੀਜ਼।
ਇਹ ਭੈਣੇ, ਕਿੰਨਾ ਪੜ੍ਹੀ ਆ ਤੂੰ?
ਮੈਂ ਛੇ।
ਤੇ ਤੇਰੇ ਪੇਕੇ ਕਿਹੜੇ ਪਿੰਡ ਆ?
ਘਨੌਰ।
ਐਨਐਸ ਪਾਲਾ ਘਨੌਰ, ਇੱਥੇ ਮੋਹਾਲੀ ਕੋਲੇ?
ਨਹੀਂ, ਬਹਾਦਰਗੜ੍ਹ, ਨਵਾਂ ਬੱਸ ਸਟੈਂਡ।
ਬਹਾਦਰਗੜ੍ਹ ਨਵਾਂ ਬੱਸ ਸਟੈਂਡ, ਪਟਿਆਲੇ ਜ਼ਿਲ੍ਹੇ 'ਚ।
ਹਾਂ, ਸਿੱਧਾ ਬਹਾਦਰਗੜ੍ਹ, ਸਿੱਧਾ ਘਨੌਰ। ਆਈ।
ਬਸ ਸਾਰੇ ਆਪਾਂ ਚੱਕ ਦੇਣੇ ਇਹਦੇ ਨਾਲ, ਸਾਰੇ ਚੱਕ ਦੇਣੇ ਕੀੜੇ। ਫਿਕਰ ਕਿਉਂ ਕਰਦੀ ਮੈਂ?
ਆਈ।
ਥੋੜਾ ਅੱਗੇ ਨੂੰ ਹੋ ਜਾ। ਇੱਕ ਪਲੱਕਰ ਹੋਰ ਲੈ ਸਤਨਾਮ। ਸਾਰਾ ਪੈਰ ਤੇਰਾ ਗਲ ਗਿਆ। ਤੂੰ ਸਿਵਲ ਹਸਪਤਾਲ, ਰਜਿੰਦਰਾ ਹਸਪਤਾਲ ਪਟਿਆਲੇ ਸੀਗੀ, ਉਹਨਾਂ ਨੇ ਪੱਟੀ ਨਹੀਂ ਕੀਤੀ ਉਹਨਾਂ ਨੇ?
ਬਸ ਪੱਟੀ ਕਦੀ ਕਰਦੇ ਕਦੀ ਨਹੀਂ ਸੀ, ਬਰਾਂਡੇ ਮਾ ਥੀ ਮੈਂ।
ਬਰਾਂਡੇ 'ਚ ਹੀ ਪਈ ਸੀ? ਦਾਖਲ ਨਹੀਂ ਸੀ ਕੀਤਾ ਉਹਨਾਂ ਨੇ ਤੈਨੂੰ?
ਬਸ ਘਰ ਕੇ ਡਰਾਬੇ ਦੇ ਰਹੇ ਥੇ।
ਕੀ ਕਹਿੰਦੇ ਸੀ?
ਘਰ ਬਗ ਜਾ।
ਫਿਰ ਤੂੰ ਘਰੇ ਕਾਹਤੋਂ ਨਹੀਂ ਗਈ?
ਘਰ ਵਾਲਾ ਮਾਰਾ ਕੁੱਟਾ, ਲੋਕਾਂ ਕੀ ਸਿੱਖ ਪੱਟੀਆਂ ਪਾ ਰਿਹਾ। ਨਹੀਂ ਹੋ ਜਾ ਰਿਹਾ ਦੇਖ। ਇੱਕ ਹੀ ਹੋ ਜਾ ਰਿਹਾ।
ਕੋਈ ਨਾ ਭੈਣੇ, ਸਾਰੇ ਸਾਫ਼ ਕਰ ਦੇਣੇ ਆਪਾਂ। ਸ਼ੂਗਰ 550 ਆਈ ਹੈ ਭੈਣ ਨੂੰ, ਤੇ ਆ ਪੈਰ ਦੀ ਔਰ ਇੱਕ ਉਂਗਲ ਦੀ ਹੱਡੀ ਉਹ ਲੈ ਕੇ ਡਿੱਗ ਪਈ। ਇੱਕ ਉਂਗਲ ਤਾਂ ਖਾ ਗਏ ਕੀੜੇ। ਆ ਦੇਖੋ, ਆ ਉਂਗਲ ਦਾ ਨਹੁੰ ਆ, ਆ ਉਂਗਲ ਆ ਤੇ ਇੱਕ ਆ ਹੱਡੀ ਆ ਉਂਗਲ ਦੀ।
ਕਾਕੇ ਬਾਲਾ ਛੋੜਾ ਜਾ ਪਲੀਜ਼, ਮੇਰੀ ਤਾਂ ਜਾਨ ਨੂੰ ਬੜੀ ਜਾ ਪਰਾਂ ਲੈ ਜਾ ਆਂਟੀ ਨੂੰ।
ਆ ਸ਼ੂਗਰ ਕਰਕੇ,
ਨਹੀਂ ਨਹੀਂ, ਇਹਨੂੰ ਨਾ ਛੇੜ, ਆਏ ਇਹਨੂੰ ਨਾ ਛੇੜ ਪਲੀਜ਼, ਇਹਨੂੰ ਨਾ ਛੇੜ।
ਸ਼ੂਗਰ ਕਰ ਨਹੀਂ ਛੇੜਦੇ, ਨਹੀਂ ਛੇੜਦੇ। ਐਨੂੰ ਘੁਮਾ ਲਾ ਪੈਰ ਥੋੜਾ ਜਿਹਾ। ਸ਼ੂਗਰ ਕਰਕੇ ਪੈਰ ਕਾਲਾ ਹੋ ਗਿਆ। ਜੇ ਹਸਪੀਟਲ ਵਾਲੇ ਇਹਨੂੰ ਥੋੜਾ ਦਾਖਲ ਕਰਕੇ ਇਹਦਾ ਸ਼ੂਗਰ ਕੰਟਰੋਲ 'ਚ ਕਰ ਦਿੰਦੇ ਤੇ ਇਹਦਾ ਆਹ ਹਾਲਾਤ ਨਾ ਬਣਦੇ ਇਹਦੇ ਵਿਚਾਰੀ ਦੇ। ਤੇ ਇਹਦੇ ਘਰ ਵਾਲੇ ਨੇ ਵੀ ਇਹਨੂੰ ਕੁੱਟ ਕੇ ਕੱਢਤਾ। ਚਲੋ ਘਰ ਵਾਲਾ ਸ਼ਰਾਬੀ ਹੋਊ, ਕਬਾਬੀ ਹੋਊ, ਕੁੱਟਦਾ ਮਾਰਦਾ ਹੋਊ, ਭੈਣ ਭਰਾ, ਚਾਚੇ ਤਾਏ, ਮਾਮੇ,
ਆਈ ਆ ਬਸ ਆਈ ਆਈ
ਮਾਸੀਆਂ ਦੇ ਭੂਆ ਦਾ ਪੁੱਤ, ਕੋਈ ਤਾਂ ਹੋਊ ਰਿਸ਼ਤੇਦਾਰ, ਕਿਸੇ ਨੇ ਵੀ ਨਹੀਂ ਆਪਣੀ ਜ਼ਿੰਮੇਵਾਰੀ ਸਮਝੀ। ਇਹ ਤਾਂ ਠੀਕ ਨਹੀਂ ਹੈਗੀ, ਸਿੱਧੀ ਆ, ਦਿਮਾਗ ਦਾ ਇਲਾਜ ਚੱਲਦਾ ਜਿਵੇਂ ਭੈਣ ਦੱਸਦੀ ਆ।
ਨਹੀਂ, ਆਈ ਵੀਰ ਜੀ ਹੱਥ ਜੋੜ ਉਰੇ ਦੁੱਖ ਲੱਗ ਰਿਹਾ। ਆਈ ਮੇਰਾ ਪੈਰ ਜੋੜ ਜੇ।
ਤੇ ਜਿਨ੍ਹਾਂ ਦਾ ਦਿਮਾਗ ਕੰਮ ਕਰਦਾ ਸੀ ਉਹਨਾਂ ਨੇ ਵੀ ਨਹੀਂ ਮਦਦ ਕੀਤੀ ਕਿਸੇ ਨੇ।
ਆਈ ਨਾ ਛੇੜ।
ਬਸ ਭੈਣੇ ਬਸ, ਸਫਾਈ ਤਾਂ ਕਰਨੀ ਆ ਨਾ, ਫੇਰ ਕੀੜੇ ਇੱਕ ਵਾਰੀ ਖਤਮ ਹੋ ਜਾਣਗੇ, ਫਿਰ ਤੇਰਾ ਪੈਰ ਠੀਕ ਹੋ ਜੂ, ਜ਼ਖਮ ਸੁੱਕ ਜੂਗਾ।
ਆਈ ਮਰ ਗਈ।
ਨਹੀਂ ਤਾਂ ਫਿਰ ਪੈਰ ਕੱਟਣਾ ਪੈਣਾ ਡਾਕਟਰਾਂ ਦੀਆਂ।
ਆ
ਠੀਕ ਆ, ਆਪਾਂ ਹੁਣੇ ਪੈਰ ਬਚਾ ਲੈਣਾ, ਸਾਫ਼ ਕਰਕੇ ਸਾਰਾ ਪੈਰ ਦੇਖੀ ਤੇਰਾ ਠੀਕ ਹੋ ਜਾਣਾ ਜਮਾ।
ਨਹੀਂ, ਕਿਉਂ ਜਾ ਰਿਹਾ ਵੀਰ ਜੀ? ਨਹੀਂ ਨਹੀਂ, ਆ ਆ ਆ ਆ ਆਈ ਵੀਰ ਜੀ, ਆਈ ਮਰ ਗਈ।
ਨਹੀਂ ਛੇੜਦਾ, ਹਿਲਾ ਨਾ ਭੈਣੇ, ਹਿਲਾ ਨਾ। ਚੰਗਾ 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 ਚੰਗਾ, ਨਹੀਂ ਕਰਦੇ, ਉੱਪਰ ਉੱਪਰੋਂ ਕੱਟ ਦਿੰਨੇ, ਉੱਪਰੋਂ ਉੱਪਰੋਂ ਕੱਟ ਦਿੰਨੇ ਭੈਣੇ। ਬਸ ਬਸ, ਕੱਢ ਲੈਂਦੇ ਕੀੜੇ, ਕੱਢ ਲੈਂਦੇ ਕੀੜੇ, ਕੱਢ ਲੈਂਦੇ ਭੈਣੇ, ਕੀੜੇ ਆ, ਕੀੜੇ ਆ, ਕੀੜੇ ਆ ਭੈਣੇ, ਕੀੜੇ ਉੱਥੇ।
ਆਈ ਟੀਕਾ ਲਾ ਕੇ ਕੱਟ ਲੈਨੂੰ ਫੇਰ ਮੈਂ ਕਢਵਾਈ ਨੂੰ ਨਹੀਂ ਕਢਵਾਏ ਜਾਂਦੇ ਵੀਰ ਜੀ, ਮੈਂ ਟੀਕਾ ਲਾ ਕੇ ਕੱਟ ਦੇ, ਮੈਨੂੰ ਬੇਹੋਸ਼ ਕਰ ਗਿਆ ਨੂੰ ਨਹੀਂ ਕਰਾਏ। ਨੂੰ ਤਾਂ ਦੁੱਖ ਲਗਾ ਵੀਰ ਜੀ, ਨੂੰ ਤਾਂ ਦੁੱਖ ਲਗਾ ਮੇਰਾ, ਨੂੰ ਤਾਂ ਦੁੱਖ ਲਗਾ।
ਕੀੜੇ ਕੱਢਣ ਦਾ ਕੋਈ ਟੀਕਾ ਨਹੀਂ, ਕੀੜੇ ਕੱਢਣ ਦਾ ਕੋਈ ਟੀਕਾ ਨਹੀਂ ਹੁੰਦਾ। ਖੜ ਜਾ ਫਿਰ।
ਆਈ ਮੈਂ ਮਰ ਜੂੰਗੀ, ਆਈ ਮੈਂ ਤਾਂ ਮਰ ਜੂੰਗੀ। ਟੀਕਾ ਲਾ ਕੇ ਕੱਟ ਦੇ, ਆਈ ਟੀਕਾ ਲਾ ਕੇ ਕੱਟ ਦੇ, ਟੀਕਾ ਲਾ ਕੇ ਕੱਟ ਦੇ ਵੀਰ ਜੀ,
ਚੰਗਾ ਚੰਗਾ ਚੰਗਾ, ਠੀਕ ਹੈ, ਲਾ ਦੂੰ।
ਪਲੀਜ਼ ਟੀਕਾ ਲਾ ਕੇ।
ਆਪਾਂ ਦਵਾਈ ਪਾ ਦਿੰਦੇ ਸੁੰਨ ਵਾਲੀ, ਠੀਕ ਆ?
ਹਾਂ ਦਵਾਈ ਕਰ।
ਲਿਆ ਵੀ ਸੁੰਨ ਕਰੀਏ, ਠੀਕ ਆ, ਲਿਆ ਦਵਾਈ।
ਆ ਆ।
ਬਸ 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 ਭੈਣੇ।
ਆਈ ਬੜੀ ਆਈ ਆਈ ਆ
ਲੱਤ ਸਿੱਧੀ ਰੱਖ ਭੈਣੇ, ਥੱਲੇ ਰੱਖ ਲੈ ਲੱਤ ਤੇਰੇ ਤੇ।
ਆਈ ਹੱਥ ਨਾ ਲਾਓ ਦੁੱਖਾ। ਆਈ
ਦੋ। ਬਸ ਭੈਣੇ, ਹੋ ਗਿਆ ਸਾਫ਼, ਹੋ ਗਿਆ ਸਾਫ਼।
ਬਸ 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 ਬਸ।
ਬਸ ਭੈਣ ਬਣ ਕੇ ਹਿਲਾ ਨਾ, ਫਿਰ ਓਨਾ ਹੀ ਟਾਈਮ ਹੋਰ ਲੱਗੂਗਾ। ਇਹ ਭੈਣ ਆਪਣਾ ਨਾਂ ਚਰਨੋਂ ਦੱਸਦੀ ਆ, ਭੇਵੇ ਤੋਂ ਦੱਸਦੀ ਆ, ਹਰਿਆਣੇ ਦੀ ਰਹਿਣ ਵਾਲੀ ਹੈ ਭੈਣ ਦੱਸਦੀ ਆ। ਤੇ ਇਹਨੂੰ ਜੇ ਕੋਈ ਪਹਿਚਾਣਦਾ, ਜੇ ਕੋਈ ਜਾਣਦਾ ਤਾਂ ਸਾਡੇ ਨਾਲ ਸੰਪਰਕ ਵੀ ਕਰਿਓ ਜਰੂਰ। ਕੱਲ੍ਹ ਇਹ ਭੈਣ ਪਟਿਆਲੇ ਸ਼ਹਿਰ ਤੋਂ ਮਿਲੀ ਆ, ਬੱਸ ਸਟੈਂਡ ਦੇ ਕੋਲੇ ਪੁਲ ਦੇ ਥੱਲੇ ਪਈ ਸੀ ਤੇ ਕਈ ਦਿਨਾਂ ਤੋਂ ਉੱਥੇ ਪਈ ਸੀ। ਭੈਣ ਦੱਸਦੀ ਹੈ ਵੀ ਮੈਂ ਉੱਥੇ ਰਜਿੰਦਰਾ ਹਸਪਤਾਲ ਜਾਂਦੀ ਸੀ, ਮੇਰਾ ਇਲਾਜ ਚੱਲਦਾ ਸੀ, ਵੀ ਹੁਣ ਜਦੋਂ ਲੱਤ ਗਲ ਗਈ, ਜ਼ਖਮ ਹੋ ਗਿਆ, ਉਹਨਾਂ ਨੇ ਵੀ ਹੁਣ ਮੈਨੂੰ ਦਾਖਲ ਨਹੀਂ ਕੀਤਾ। ਵੀ ਮੇਰੇ ਘਰ ਵਾਲੇ ਨੇ ਮੇਰੇ ਮਾਰਿਆ ਸੀ। ਕੀ ਮਾਰਿਆ ਸੀ ਇੱਥੇ? ਗਲਾਸ ਮਾਰਿਆ ਸੀ। ਤੇ ਹੋਰ ਵੀ ਲੱਤਾਂ ਦੇ ਸਰੀਰ ਤੇ ਨਿਸ਼ਾਨ ਨੇ ਬਹੁਤ ਸੱਟਾਂ ਦੇ ਪੁਰਾਣੀਆਂ ਦੇ। ਇਹ ਦੱਸਦੀ ਆ ਵੀ ਮੈਨੂੰ ਘਰ ਵਾਲਾ ਮੇਰਾ ਕੁੱਟਦਾ ਸ਼ੁਰੂ ਤੋਂ ਹੀ, ਕਿਉਂਕਿ ਇਹ ਥੋੜੀ ਜੀ ਸਿੱਧੀ ਉੱਠ ਕੇ ਬਹਿ ਜਾ ਭੈਣੇ। ਅੱਛਾ, ਤੇਰੇ ਬੱਚੇ ਕਿੰਨੇ ਆ?
ਮੇਰਾ ਮੁੰਡਾ ਐਕਸੀਡੈਂਟ ਮਾ ਮਰ ਗਿਆ ਆਸ਼ੂ।
ਹਾਂ।
ਇੱਕ ਮੁੰਡਾ ਕਾਲਵਾ, ਉਸਕੀ ਛੋਟੀ ਜਿਹੀ ਗੁੜੀਆ, ਇੱਕ ਮੁੰਡਾ ਪਹਿਲੀ ਜਨਾਨੀ ਦਾ ਵੱਡਾ ਤੇਰਾ ਪੁੱਤ, ਛੋਟਾ ਕਾਕਾ ਹੀ ਅੰਦਰ ਤੇ ਬਾਹਰ, ਛੋਟਾ ਕਰਨਾਲ ਹੋਇਆ, ਬਹੁਤ ਔਖਾ ਹੋਇਆ ਤਾਂ ਉਹ ਵੀ।
ਹੂੰ। ਤੇਰੇ ਪੇਕੇ ਕਿੱਥੇ?
ਮਾਰਾ ਪਲਾ
ਪੇਕੇ ਘਨੌਰ।
ਘਨੌਰ ਹੈ।
ਭਰਾ ਹੈਗੇ ਤੇਰੇ?
ਹੈਗੇ, ਰੱਖਦੀ ਨਹੀਂ ਹੈਗੇ।
ਤੇ ਭੈਣ?
ਕੱਲੀ ਆ ਬਸ।
ਭਰਾ ਰੱਖਦੇ ਨਹੀਂ ਮਾਂ ਪਿਓ?
ਮੰਮੀ ਤਾਂ ਛੋਟੀ ਸੀ ਕਿ ਗੁਜ਼ਰ ਗਈ।
ਔਰ ਪਾਪਾ?
ਆਪਣਾ ਪੜ੍ਹੀ ਲਿਖੀ, ਪਾਪਾ ਪਟਿਆਲੇ ਰਵੇ ਤੇ ਸ਼ੁਰੂ।
ਸ਼ੁਰੂ ਤੋਂ ਪਟਿਆਲੇ ਰਵੇ।
ਪੂਰਾ ਪੁਰਾਣੇ ਬੱਸ ਸਟੈਂਡ ਨਹੀਂ ਗੰਦਾ ਨਾਲਾ, ਪੂਰਾ ਮਾਰੀ ਜਗ੍ਹਾ ਤੇ 20,000 ਕੀ ਕਬੇਤੀ 25 ਕੀ ਭਾਈ ਪੈਸੇ ਲੈ ਗਿਆ।
ਹੂੰ। ਹੂੰ।
ਦੋ ਮੁੰਡੇ ਆ ਕਬਾ ਕਿਆ ਮਨੀਨੂੰ ਬੁਲਾਉਂਦੇ ਇਸਕੇ ਘਰ ਵਾਲੇ ਨੂੰ ਮੰਨੂ ਮਾਨੂੰ ਨਹੀਂ।
ਪੁਆਧੀ ਬੋਲਦੀ ਹੈ ਭੈਣ, ਹਨਾ? ਤੇ ਵਿਆਹੀ ਤੂੰ ਹਰਿਆਣੇ ਚ ਹੈ?
ਜਿਹੜਾ ਗੋਲੂ ਹੈ ਨਾ ਕਾਲ ਦਾ, ਉਸਕੇ ਮੁੰਡੇ ਮੈਂ ਚਿੱਠੀ ਗਈ ਥੀ ਪਈਆਂ ਦਾ, ਮੇਰਾ ਬਾਬੇ ਨੇ ਨਹੀਂ ਕਹਿ ਰਿਹਾ ਮਾਨੂੰ ਬੁਲਾਇਆ ਹੀ ਨਹੀਂ ਹੈਗਾ, ਨਾਰਾਜ਼ ਹੋ ਗਏ।
ਸਿੱਧੀ ਹੈ ਭੈਣ ਜਮਾਂ ਹੀ। ਪਰ ਅੱਜ ਕੱਲ੍ਹ ਸਿੱਧਿਆਂ ਦਾ ਜ਼ਮਾਨਾ ਹੀ ਹੈ ਨਹੀਂ ਭਾਈ। ਜਿਹੜਾ ਸਿੱਧਾ ਵਾ ਉਹਦੇ ਤਾਂ ਫਿਰ ਕੀੜੇ ਪੈਣੇ ਹੀ ਸੁਭਾਵਿਕ ਹੀ ਆ, ਕਿਉਂਕਿ ਇੱਥੇ ਤਾਂ ਉਹੀ ਬਚੂਗਾ ਜਿਹਦੇ।
ਛੋਟੇ की जगह भी दब ली, मेरे नाम की जगह भी दब ली। ਦੋਨੋਂ ਮੁੰਡਿਆਂ ਦੀ ਬਣਾ ਲਈ।
ਕਿਹਨੇ ਦੱਬ ਲਈ ਜਗ੍ਹਾ?
ਭਾਈ ਨਾਲ ਪਿੰਡ ਆਪਣੀ ਬਣਾ ਲਈ, ਦੋਵਾਂ ਦੀ ਹਿੱਸੇ ਦੀ ਬਣਾ ਲਈ, ਦੋ ਮੁੰਡੇ ਨੇ ਭਾਈ ਪਾ।
ਤੇਰਾ ਪੂਰਾ ਨਾਂ ਕੀ ਆ?
ਲੁਧਿਆਣਾ ਚਰਨੋਂ ਮੇਰਾ ਪੱਪੀ, ਪੱਪੀ ਭਾਈ ਆ ਲੁਧਿਆਣੇ ਪਰੌਂਠੇ ਬਣਾਵਾ।
ਪੱਪੀ ਤੇਰਾ ਭਰਾ ਪਰੌਂਠੇ ਬਣਾਉਂਦਾ?
ਭਾਈ ਮੇਰਾ
ਕਿੱਥੇ?
ਲੁਧਿਆਣੇ।
ਕਿੱਥੇ ਲੁਧਿਆਣੇ ਕਿੱਥੇ?
ਢਾਬੇ ਵੱਲ ਗਿਆ ਵਾ।
ਨਹੀਂ, ਢਾਬਾ ਕਿੱਥੇ? ਸਟੇਸ਼ਨ ਕੋਲੇ ਆ, ਬੱਸ ਅੱਡੇ ਕੋਲੇ ਆ, ਕਿੱਥੇ ਆ?
ਉਹ ਨਹੀਂ ਮੈਨੇ ਦੇਖਿਆ।
ਉਹ ਨਹੀਂ ਪਤਾ।
ਉਹ ਗਈ ਥੀ
ਭਰਾ ਦਾ ਨਾਂ ਤੇਰੇ ਦਾ ਨਾਂ ਪੱਪੀ ਆ? ਹੈ।
10 ਦਿਨ ਰਹੀ थी, मैं डर के मारा छुरे लेकर घूमा था, डर के मैं डर के मारा मंडी में जान बचाई थी उस टाइम।
ਬਸ ਸਾਡੀ ਬੇਨਤੀ ਹੈ ਜੀ, ਸ਼ੇਅਰ ਕਰਿਓ ਵੀਡੀਓ ਨੂੰ, ਕੋਈ ਭੈਣ ਦਾ ਪਤਾ ਲੱਗ ਸਕੇ।
मेरे दो दो बालियां ले ली, दो बालियां ले ली, मारे हिस्से में बकरियां आई थी फिर दो दो बकरियां।
ਦੋ
मेरा प्रधाना की लड़की है ना गड़ रही है जी मैं
ਪ੍ਰਧਾਨਾਂ ਦੀ ਕੁੜੀਆਂ ਤੋਂ। ਭੈਣੇ, ਘਨੌਰ ਕਿੱਥੇ ਆ ਘਰ ਤੇਰਾ ਪੇਕਿਆਂ ਦਾ, ਜੇ ਤੇਰੇ ਪੇਕੀ ਜਾਣਾ ਹੋਵੇ?
नानू तो मैं बग दूंगी है सीधा।
ਨਹੀਂ, ਮਹੱਲੇ ਦਾ ਕੀ ਨਾਮ ਆ, ਕਿੱਥੇ ਰਹਿੰਦੇ ਆ?
हमारा मुल्ला बस जिम्मेदार भी है, लवार सारे जाता उधर सारी काष्टा में बस खेड़ा खेड़ा लगा सीधा हमारा घर है।
ਤੇ ਸਹੁਰੇ ਕਿੱਥੇ ਤੇਰੇ? ਠੀਕ ਹੈ, ਸਹੁਰੇ ਕਿੱਥੇ ਤੇਰੇ?
वो तो बड़ी दूर है, पेवा पूरे दे 50 ਪਟਿਆਲੇ ਦੇ 50 ਕਿਲੋਮੀਟਰ ਆ ਪੇਵਾ, ਬਠ ਮਾਜਰਾ ਸਿੱਧਾ ਪੇਵਾ ਦੇ।
ਭੇਵੇ। ਭੇਵੇ ਕਿੱਥੇ ਆ? ਠੀਕ, ਹਾਂ, ਭੇਵਾ ਆ ਗਿਆ। ਭੇਵੇ ਕਿੱਥੇ ਘਰ ਆ ਤੇਰਾ, ਕਿਹੜੇ ਮਹੱਲੇ 'ਚ ਆ?
ਬਾਲਮੀਕ।
ਬਾਲਮੀਕ ਮਹੱਲੇ 'ਚ ਆ। ਗਲੀ ਨੰਬਰ ਕਿੰਨਾ?
ਗਲੀ ਨੰਬਰ ਤੋਂ ਹੋਰਾਂਗਾ ਮਾਰਾ ਨਹੀਂ ਹੈਗਾ।
ਤੁਹਾਡਾ ਕੀ ਆ ਮਕਾਨ ਨੰਬਰ ਕੀ ਆ?
ਪਹਿਲਾ ਸੱਤ ਦਾ ਹੀ ਕੁਛ ਨਹੀਂ ਹੈਗਾ।
ਠੀਕ ਹੈ। ਉੱਥੇ ਜੇ ਪੁੱਛਣਾ ਹੋਵੇ ਤੁਹਾਡੇ ਘਰ ਦੇ ਨੇੜੇ ਕੀ ਆ, ਸਕੂਲ ਆ ਕੋਈ, ਮੰਦਿਰ ਆ ਕੋਈ, ਜਾਂ ਕੀ ਆ?
ਉੱਥੇ ਮੰਦਰ ਆ,
ਕਿਹੜਾ ਮੰਦਿਰ ਆ?
ਬੜਾ ਤਕੜਾ ਮੰਦਰ ਆ, ਇਸ ਸਾਈਡ ਬੜਾ ਤਕੜਾ ਮੰਦਰ ਆ ਸੀ।
ਕੀ ਨਾਮ ਮੰਦਿਰ ਦਾ? ਚਲੋ ਕਰਿਓ ਜੀ। ਬਹੁਤ ਬਹੁਤ ਧੰਨਵਾਦ ਭੁਪਿੰਦਰ ਵੀਰੇ ਹੁਣਾਂ ਦਾ, ਸਾਡੀ ਟੀਮ ਦੇ ਮੈਂਬਰ ਆ ਪਟਿਆਲੇ ਤੋਂ। ਉਹਨਾਂ ਨੇ ਕੱਲ੍ਹ ਵੀਡੀਓ ਭੇਜੀ ਸੀ ਭੈਣ ਦੀ, ਤੇ ਉਹੀ ਵੀਰ ਹੁਣੀ ਪਹੁੰਚਦਾ ਕਰਕੇ ਗਏ ਭੈਣ ਨੂੰ ਪਟਿਆਲੇ ਤੋਂ ਇੱਥੇ ਸਾਡੇ ਕੋਲੇ। ਤੇ ਬਹੁਤ ਬਹੁਤ ਸ਼ੁਕਰੀਆ ਭੁਪਿੰਦਰ ਬਾਈ ਤੁਹਾਡਾ ਵੀ ਤੁਸੀਂ ਇਸ ਵੱਲੀ ਨਿਗਾਹ ਇਸ ਭੈਣ ਵੱਲ ਨੂੰ ਮਾਰੀ ਆ, ਤੇ ਨਹੀਂ ਤਾਂ ਲੋਕ ਇਹਦੇ ਕੋਲ ਦੀ ਲੰਘੀ ਜਾਂਦੇ ਸੀ, ਤੇਰਾ ਪੈਰ 2-4 ਦਿਨਾਂ ਦੇ ਵਿੱਚ ਹੀ ਕੀੜਿਆਂ ਨੇ ਖਾ ਜਾਣਾ ਸੀ ਸਾਰਾ। ਹੁਣ ਵੀ ਇੱਕ ਉਂਗਲ ਤਾਂ ਬਿਲਕੁਲ ਖਤਮ ਹੋ ਗਈ ਹੈ, ਤਿੰਨ ਉਂਗਲਾਂ ਜਮਾਂ ਸੁੱਕ ਚੁੱਕੀਆਂ ਵਾ। ਇੱਕ ਉਂਗਲ ਦੀ ਹੱਡੀ ਤਾਂ ਨਿਕਲ ਕੇ ਬਾਹਰ ਡਿੱਗ ਪਈ ਆ, ਮਤਲਬ ਪੂਰੀ ਕੀੜਿਆਂ ਨੇ ਖਾ ਲਈ ਆ।
ਤੇ ਤੁਹਾਡਾ ਧੰਨਵਾਦ। ਬਾਕੀ ਭੈਣਾਂ ਭਰਾਵਾਂ ਨੂੰ ਵੀ ਬੇਨਤੀ ਆ, ਅਰਦਾਸ ਕਰਿਓ ਚਰਨੋਂ ਭੈਣ ਵਾਸਤੇ, ਇਹਨੂੰ ਵਿਚਾਰੀ ਨੂੰ ਇਹਦਾ ਪੈਰ ਬਚ ਜਾਵੇ, ਤਕਲੀਫ ਘਟ ਜਾਵੇ ਇਹਦੀ, ਤੇ ਇਹ ਠੀਕ ਹੋ ਕੇ ਇੱਕ ਚੰਗਾ ਜੀਵਨ ਬਤੀਤ ਕਰੇ। ਤੇ ਇਹਦੇ ਰਿਸ਼ਤੇਦਾਰਾਂ ਨੂੰ ਬੇਨਤੀ ਆ, ਇਹਦੇ ਭੈਣ ਭਰਾ, ਇਹਦੇ ਨਾਲ ਦੇ ਜੰਮੇ ਹੋਏ ਚਾਚੇ ਤਾਏ, ਮਾਮੇ ਮਾਸੀ ਭੂਆ ਦੇ ਪੁੱਤ ਧੀਆਂ ਹੈਗੇ ਆ
ਚਾਚੇ ਚਾਚੇ ਦੇ ਮੁੰਡੇ ਹੈਗੇ ਸਾਰਾ ਕੁਛ।
ਵੀ ਬਾਈ ਗੁੱਸੇ ਗਿਲੇ ਤਾਂ ਜ਼ਿੰਦਗੀ ਚੱਲਦੇ ਰਹਿੰਦੇ ਆ, ਇਹਨੂੰ ਮਿਲ ਕੇ ਜਾਓ ਵਿਚਾਰੀ ਨੂੰ ਆ ਕੇ। ਤੁਹਾਡੀ ਭੈਣ ਆ, ਤੁਹਾਡੇ ਨਾਲ ਦੀ ਜੰਮੀ ਆ, ਤੁਹਾਡਾ ਖੂਨ ਆ। ਹੋ ਸਕਦਾ ਇਹਨੇ ਕੋਈ ਮਾੜੇ ਲਫ਼ਜ਼ ਬੋਲੇ ਹੋਣ ਤੁਹਾਨੂੰ ਜਾਂ ਇਹਨੇ ਕੋਈ ਗਲਤੀ ਕੀਤੀ ਹੋਵੇ, ਪਰ ਇਸ ਟਾਈਮ ਤਾਂ ਕੀੜੇ ਪੈ ਗਏ ਬਾਈ, ਇਸ ਟਾਈਮ ਕਾਹਦਾ ਗੁੱਸਾ।
ਕੁਛ ਨਹੀਂ ਬੋਲਿਆ ਉਹਨੇ।
ਬੇਨਤੀ ਹੋਈ ਆ, ਮਿਲ ਕੇ ਜਾਓ ਤੇ ਜੇ ਕੋਈ ਪਹਿਚਾਣਦਾ ਤਾਂ ਸੰਪਰਕ ਕਰੋ। Waheguru ਜੀ ਕਾ ਖਾਲਸਾ, waheguru.
ਮਾਸੀ ਵੀ ਹੈਗੀ ਮੇਰੀ ਇੱਕ ਮਾਸੀ।